ਠੀਕ ਹੈ ਜੀ। ਹਾਂ, ਛਿੰਦਾ ਹਲਵਾਈ ਛੱਡਦਾ ਨਹੀਂ ਕਦੇ ਵਧਾਈ। ਹਾਂ, ਬੇਨਤੀ ਆ ਵੀ ਜੇ ਕੋਈ ਡਾਕਟਰ ਸਾਹਿਬ ਹੈਗੇ ਆ ਤੇ ਉਹ ਵੀ ਜ਼ਰੂਰ, ਗਿੱਟਾ ਇੱਕ ਮੁੰਡੇ ਦੇ ਥੋੜ੍ਹੀ ਸੱਟ ਲੱਗੀ ਹੈ ਤੇ ਜੇ ਕਿਸੇ ਦਾ ਘਰ ਲਾਗੇ ਤੇ ਬਰਫ਼ ਜ਼ਰੂਰ ਲਿਆ ਦਿਓ। ਪਲੇਅਰ ਨੂੰ ਬਰਫ਼ ਦੀ ਜ਼ਰੂਰਤ ਹੈ ਬੜੀ, ਗਿੱਟੇ ਤੇ ਬਹਿ ਜਾਊਗਾ, ਦਰਦ ਘਟ ਜਾਊਗਾ। ਬਰਫ਼ ਲਿਆ ਦਿਓ।
ਭਾਈ ਮੂਵ ਸਪਰੇ ਯਾਰ, ਕੌਣ ਆਊਗਾ, ਵਾਪਸ ਦੇ ਦਿਆ ਕਰੋ ਯਾਰ। ਮੂਵ ਸਪਰੇ ਕੋਈ ਲੈ ਕੇ ਜਾਂਦਾ, ਵਾਪਸ ਦੇ ਦਿਆ ਕਰੋ।
100 ਲੱਖ ਦਬੜੇ ਛਿੰਦਾ ਹਲਵਾਈ ਜੀ ਵੱਡਾ ਮਾਣ ਕਰ ਰਹੇ ਪੰਜਾਬੀ ਬੋਲਾਂ ਦਾ। ਹਾਂ, ਮੁੰਡੇ ਦੇ ਸੱਟ ਥੋੜ੍ਹੀ ਜ਼ਿਆਦਾ ਲੱਗ ਗਈ ਹੈ, ਹੈਲਪ ਵੀ ਜ਼ਰੂਰ ਕੀਤੀ ਜਾਵੇ। ਕਬੱਡੀ ਵਾਲੇ ਕੋਈ ਟਾਟਾ ਬਿਰਲਾ ਦੇ ਘਰ ਦੇ ਜੰਮਦੇ ਨਹੀਂ, ਆਮ ਜਿਹੇ ਘਰਾਂ ਦੇ ਮੁੰਡੇ ਹੁੰਦੇ ਆ। ਇੱਕ ਆਸ ਹੁੰਦੀ ਹੈ ਪਲੇਅਰ ਨੂੰ ਵੀ ਜ਼ਿੰਦਗੀ 'ਚ ਵਧੀਆ ਪਲੇਅਰ ਬਣ ਜਾਓ। ਬਰਫ਼ ਜੇ ਘਰ ਕਿਸੇ ਦਾ ਲਾਗੇ ਹੈਗਾ, ਬਰਫ਼ ਵੀ ਜ਼ਰੂਰ ਲਿਆ ਦਿਓ। ਜਗਤਪੁਰ ਦੀ ਟੀਮ ਵੱਲੋਂ 500 ਰੁਪਈਆ ਮਨਪ੍ਰੀਤ ਦੇ ਰਹੇ ਹੈ ਇਹ ਮੁੰਡੇ ਦੀ ਹੈਲਪ ਦੇ ਵਾਸਤੇ। ਸੱਟ ਜ਼ਿਆਦਾ ਲੱਗੀ ਹੈ। ਮਾਈਕਲ ਕਹਿੰਦਾ ਵੀ ਹਰਦੀਪ ਭਾਜੀ ਯੂਕੇ ਵਾਲਾ ਸਾਡਾ ਭਰਾ, ਹਰਦੀਪ ਯੂਕੇ, ਉਹਦੇ ਵੱਲੋਂ ਵੀ 500 ਰੁਪਈਆ ਇਹ ਮੁੰਡੇ ਦੀ ਹੈਲਪ ਦੇ ਵਾਸਤੇ ਹੈ। ਹਾਂਜੀ, ਗਰਾਊਂਡ ਖਾਲੀ ਕਰ ਦਿਓ ਭਾਜੀ।
ਬਈ ਵਾਹ ਭਾਈ, ਬਾਕੀ ਬਾਹਰ ਨੂੰ ਆ ਜਾਓ ਮੇਰਾ ਵੀਰ ਯਾਰ। ਸਾਰਿਆਂ ਭਰਾਵਾਂ ਦਾ ਧੰਨਵਾਦ ਹੈ ਮੇਰੇ ਵੀਰੋ। ਮਾਤਾ ਸੁਰਿੰਦਰ ਕੌਰ ਜੀ ਲੁਧਾਲੇ ਪਿੰਡ ਦੇ ਸਰਪੰਚ ਜੀ ਨੇ, ਗੁਲਜ਼ਾਰ ਸਿੰਘ ਜੀ ਦਾ ਧੰਨਵਾਦ ਹੈ। ਐਨ ਮੇਰੇ ਵੀਰੋ, ਬੱਚੇ ਵਿਦੇਸ਼ਾਂ ਤੋਂ ਲਾਈਵ ਦੇਖਦੇ ਆ ਮੈਚ ਨੂੰ, ਧੰਨਵਾਦ ਹੈ। ਅਮਰੀਕਾ ਦਾ ਗੋਪੀ ਭਰਾ ਮੇਰੇ ਵੀਰੋ ਵੀ
ਭਾਜੀ, ਪਲੀਜ਼ ਬਾਕੀ ਗਰਾਊਂਡ ਤਾਂ ਖਾਲੀ ਕਰਾਓ, ਪਿੱਛੇ ਵੀ ਦੇਖ ਲੈਣ ਦਿਓ ਕਿਸੇ ਨੂੰ।
ਭਾਈ ਯਾਰ ਬਾਹਰ ਆਇਓ।
ਯਾਰ ਬਾਹਰ ਖੜੋ ਸਾਰੇ, ਮੇਰੀ ਬੇਨਤੀ ਹੋਏਗਾ ਛੋਟੇ ਕੁੱਕੜ ਭਾਈ।
ਭਾਈ ਹਲੇ ਨਹੀਂ ਛੱਡਣਾ। ਭਾਈ ਜੇ ਨਿਆਣੇ ਨੇ ਫੜਨਾ, ਨਿਆਣੇ ਰਹਿਣ ਗਰਾਊਂਡ 'ਚ ਯਾਰ।
ਹਾਂਜੀ, ਬਾਕੀ ਮੇਰੇ ਵੀਰ ਪਲੀਜ਼ ਬਾਹਰਲੇ ਪਾਸੇ ਆ ਜਾਓ। ਪਹਿਲਾਂ ਬੱਚੇ ਫੜ ਕੇ।